ਕੀ ਜ਼ਿਆਦਾਤਰ ਬੰਦਿਆਂ ਨੂੰ ਸਜ਼ਾ ਹੁੰਦੀ ਹੈ? ਕਿਉਂਕਿ ਕੰਪਲੇਂਟਾਂ ਤਾਂ ਤੁਹਾਡੇ ਕੋਲ ਵੀ ਬਹੁਤ ਆਉਂਦੀਆਂ, ਤੁਸੀਂ ਵੀ ਕੇਸ ਲੜਦੇ ਹੋਗੇ ਫਰਾਡ ਦੇ ਬਹੁਤ ਸਾਰੇ।
ਬਹੁਤ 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 ਲੜਦੇ ਆ। ਕੋਰਟਾਂ ਕੋਰਟਾਂ ਨਾ ਸਰ, ਸਭ ਤੋਂ ਪਹਿਲਾਂ ਜਿੱਥੇ ਤੁਹਾਡੇ ਕੋਲ ਪੇਮੈਂਟ ਨਾ ਸਾਬਤ ਹੋਵੇ ਨਾ ਤੇ ਡਾਕੂਮੈਂਟੇਸ਼ਨ ਨਾ ਹੋਵੇ ਕੋਈ ਵੀ, ਠੀਕ ਹੈ, ਉਸ ਕੇਸਾਂ ਦੇ ਵਿੱਚ ਜਿਹੜੀ ਕੋਰਟਾਂ ਹੈਗੀਆਂ ਉਹ ਬੈਨੀਫਿਟ ਆਫ ਡਾਊਟ ਦੇ ਦਿੰਦੀਆਂ।
ਜੀ। ਜੀ।
ਅਸੀਂ ਵੀ ਜੱਜ ਹੋਈਏ, ਜੇ ਲਾਅ ਦੇਖੀਏ, ਉਹਨੇ ਕਹਿਣਾ ਜੀ ਸਾਬਤ ਹੀ ਨਹੀਂ ਹੁੰਦਾ ਇਹ ਬੰਦੇ ਨੂੰ ਇੰਨੀ ਪੇਮੈਂਟ ਗਈ, ਸਾਬਤ ਹੀ ਨਹੀਂ ਹੁੰਦਾ ਇਹਨੇ ਕੋਈ ਲਿਖਤ ਕੀਤੀ, ਸਾਬਤ ਹੀ ਨਹੀਂ ਹੁੰਦਾ ਇਹਨੇ ਕੋਈ ਗੱਲਬਾਤ ਕੀਤੀ।
ਹੂੰ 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 ਹੂੰ
ਲੇਕਿਨ ਹੁਣ ਇੱਕ ਕੰਮ ਤੁਸੀਂ ਕਰ ਸਕਦੇ ਹੋ, ਤੁਸੀਂ ਜੇ ਬਾਹਰ ਜਾਣਾ, ਆਪਣੀ ਜਿਹੜੀ WhatsApp chat ਹੈ ਜਿਹੜੀ ਬੰਦੇ ਨਾਲ ਸਾਰੀ ਕਰਦੇ ਹੋ, you should make it part of the prosecution evidence.
ਜੀ। ਜੀ
ਅੱਜ ਕੱਲ ਹੁਣ ਲਾਅ ਚੇਂਜ ਹੋ ਗਿਆ, ਜਿਹੜੀ WhatsApp chat ਹੋ ਗਈ, ਤੁਹਾਡੀ ਟੈਲੀਫੋਨਿਕ ਕਨਵਰਸੇਸ਼ਨ ਹੋ ਗਈ, ਇਹਨੂੰ ਵੀ ਕੋਰਟ ਮੰਨਦੀ ਹੈ।
ਓਕੇ
ਤੁਸੀਂ ਆਹ ਰਿਕਾਰਡ ਰੱਖ ਸਕਦੇ ਹੋ ਜੋ ਲਿਖਤ ਕਹਿੰਦਾ ਮੈਂ ਨਹੀਂ ਕਰਨੀ, ਔਰ ਇਹਨੂੰ ਕੱਲ ਨੂੰ ਤੁਸੀਂ ਨਾਲ ਪੈਂਹਠ ਬੀ ਅੱਗੇ ਹੁੰਦੀ ਸੀ ਉਹਦਾ ਸਰਟੀਫਿਕੇਟ ਸੀ, ਹੁਣ ਸੈਕਸ਼ਨ ਤਿਰਸਠ ਹੈ ਨਵੇਂ ਐਕਟ ਦੇ ਥੱਲੇ, ਉਹਦਾ ਸਰਟੀਫਿਕੇਟ ਨਾਲ ਲਾ ਕੇ ਉਹਨੂੰ ਅਥੈਂਟੀਕੇਟ ਕਰਾ ਕੇ ਬੰਦੇ ਨੂੰ ਬੰਨ੍ਹ ਸਕਦੇ ਹੋ, ਦੇਖੋ ਜੀ ਆਹ ਸ਼ਰਤਾਂ ਹੋਈਆਂ ਸੀ, ਆਹ ਗੱਲ ਹੋਈ ਸੀ।
ਹੂੰ ਜੀ ਜੀ।